ਬਟਾਲਾ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਅੱਜ ਤੋਂ ਬਾਅਦ ਲੱਗੇ ਨਹੀਂ ਮਿਲਣਗੇ। ਰੋਜ਼ਾਨਾ ਸਵੇਰੇ ਸ਼ਾਮ ਕੂੜੇ ਦੀ ਲਿਫਟਿੰਗ ਕਰਾਉਣੀ ਯਕੀਨੀ ਬਣਾਉਣਗੇ। ਇਹਨਾਂ ਦਾ ਕੰਮ ਹੋਏਗਾ ਕਿ ਹਰ ਇੱਕ ਵਾਰਡ ਦੇ ਵਿੱਚ ਸਵੇਰੇ ਔਰ ਸ਼ਾਮੀ ਕੂੜੇ ਦੀ ਲਿਫਟਿੰਗ ਨੂੰ ਯਕੀਨੀ ਕਰਾਉਣਾ। ਕੰਮ ਵਿੱਚ ਕਿਸੇ ਕਿਸਮ ਦੀ ਅਣਗਹਿਲੀ ਨਾ ਵਰਤੀ ਜਾਵੇ। ਇਹ ਆਰਡਰ ਕੀਤੇ ਗਏ ਹਨ ਨਗਰ ਨਿਗਮ ਕਮਿਸ਼ਨਰ ਬਟਾਲਾ ਵੱਲੋਂ। ਔਰ ਇਹਨਾਂ ਵੱਲੋਂ ਸਖਤ ਹਦਾਇਤਾਂ ਇਹ ਵੀ ਕੀਤੀਆਂ ਗਈਆਂ ਹਨ ਕਿ ਸਫਾਈ ਸੇਵਕਾਂ ਦੀ ਹਾਜ਼ਰੀ ਚੈੱਕ ਕਰਨਾ ਵੀ ਯਕੀਨੀ ਕਰਨਗੇ, ਤਾਂ ਕਿ ਹਰ ਇੱਕ ਵਾਰਡ ਦੇ ਵਿੱਚ ਸਫਾਈ ਸੇਵਕ ਪਹੁੰਚ ਕੇ ਆਪਣਾ ਕੰਮ ਕਰ ਰਹੇ ਨੇ ਕਿ ਨਹੀਂ ਕਰ ਰਹੇ, ਇਹ ਵੀ ਜ਼ਿੰਮੇਵਾਰੀ ਇਹਨਾਂ ਤਿੰਨ ਜੂਨੀਅਰ ਇੰਜੀਨੀਅਰ ਦੀ ਹੋਵੇਗੀ। ਵਾਰਡ ਨੰਬਰ ਇੱਕ ਤੋਂ ਸਤਾਰਾਂ ਦੇ ਵਸਨੀਕਾਂ ਲਈ ਕੀ ਤੁਹਾਡੇ ਏਰੀਏ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਹਨ ਔਰ ਸਾਫ਼ ਸਫਾਈ ਦਾ ਕੰਮ ਹੈ ਜਿਹੜਾ ਅਮਨਦੀਪ ਜੂਨੀਅਰ ਇੰਜੀਨੀਅਰ ਵੱਲੋਂ ਯਕੀਨੀ ਬਣਾਉਣ ਦੇ ਹੁਕਮ ਜਾਰੀ ਹੋ ਚੁੱਕੇ ਹਨ। ਵਾਰਡ ਨੰਬਰ ਅਠਾਰਾਂ ਤੋਂ ਲੈ ਕੇ ਛੱਤੀ ਦੇ ਵਾਰਡ ਦੇ ਵਿੱਚ ਕਿ ਇਸ ਚੀਜ਼ ਨੂੰ ਯਕੀਨੀ ਬਣਾਇਆ ਜਾਵੇ ਕਿ ਕਿਤੇ ਵੀ ਕੂੜੇ ਦੇ ਢੇਰ ਜਿਹੜੇ ਹਨ, ਉਹਨਾਂ ਦੀ ਸਮੇਂ ਸਿਰ। ਵਾਰਡ ਨੰਬਰ ਸਤਾਰਾਂ ਤੋਂ ਲੈ ਕੇ ਪੰਜਾਹ ਤੱਕ ਸ਼੍ਰੀ ਯੋਗੇਸ਼ ਜੂਨੀਅਰ ਇੰਜੀਨੀਅਰ ਜੀ, ਜਿਨ੍ਹਾਂ ਦਾ ਨੰਬਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਦੱਸ ਦਈਏ, ਸੈਂਤੀ ਨੰਬਰ ਵਾਰਡ ਤੋਂ ਲੈ ਕੇ ਪੰਜਾਹ ਨੰਬਰ ਵਾਰਡ ਤੱਕ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆਂਦੀ ਹੈ ਕੂੜੇ ਦੇ ਡੰਪਾਂ ਨੂੰ ਲੈ ਕੇ, ਸਾਫ਼ ਸਫਾਈ ਨੂੰ ਲੈ ਕੇ, ਤਾਂ ਤੁਸੀਂ ਸਿੱਧਾ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਇਸ ਪਹਿਲ ਕਦਮੀ ਦੇ ਨਾਲ ਜੋ ਕਮਿਸ਼ਨਰ ਨਗਰ ਨਿਗਮ ਬਟਾਲਾ ਵੱਲੋਂ ਕੀਤੀ ਗਈ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਬਟਾਲਾ ਦੇ ਵਿੱਚ ਜਿਹੜੀ ਆ ਉਹ ਸਾਫ਼ ਸਫਾਈ ਜ਼ਰੂਰ ਦੇਖਣ ਨੂੰ ਮਿਲੇਗੀ, ਸਾਫ਼ ਸੁਥਰਾ ਵਾਤਾਵਰਣ ਦੇਖਣ ਨੂੰ ਮਿਲੇਗਾ ਔਰ ਬਟਾਲਾ ਦੇ ਲੋਕਾਂ ਨੂੰ ਕੂੜੇ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ। ਨਮਸਕਾਰ, ਤੁਸੀਂ ਜੁੜ ਚੁੱਕੇ ਹੋ ON FACT NEWS ਦੇ ਨਾਲ, ਮੈਂ ਰਮੇਸ਼ ਬਹਿਲ। ਇਸ ਵੇਲੇ ਅਸੀਂ ਬਟਾਲਾ ਦੇ ਲੋਕਾਂ ਲਈ ਇੱਕ ਬਹੁਤ ਹੀ ਵੱਡੀ ਜਾਣਕਾਰੀ ਲੈ ਕੇ ਸਾਹਮਣੇ ਆਏ ਹਾਂ, ਜਿਸ ਦੇ ਨਾਲ ਬਟਾਲਾ ਦੇ ਲੋਕਾਂ ਨੂੰ ਆ ਰਹੀ ਬਾਰ-ਬਾਰ ਕੂੜੇ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ। ਜਿਸ ਤਰ੍ਹਾਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਟਾਲਾ ਦੇ ਵਿੱਚ ਆਪਾਂ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਦੇਖਦੇ ਸੀ। ਜਿਸ ਤਰ੍ਹਾਂ ਕਿ ਇੱਕ ਪਿਛਲੇ ਦਿਨੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਬਟਾਲਾ ਦੇ ਵਿੱਚ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀਗਾ ਔਰ ਰਸਤੇ ਦੇ ਵਿੱਚ ਕੂੜੇ ਦੇ ਢੇਰਾਂ ਨੂੰ ਲੈ ਕੇ ਬਟਾਲਾ ਦੀ ਨਗਰ ਨਿਗਮ ਦੀ ਜਿਹੜੀ ਟੀਮ ਹੈ, ਨਗਰ ਨਿਗਮ ਦੀ ਬਹੁਤ ਜ਼ਿਆਦਾ ਕਿਰਕਿਰੀ ਹੋਈ ਸੀ, ਜਿਸ ਤੋਂ ਬਾਅਦ ਨਿਗਮ ਬਟਾਲਾ ਦੇ ਨਵ ਨਿਯੁਕਤ ਕਮਿਸ਼ਨਰ ਵੱਲੋਂ ਮੌਕੇ ਤੇ ਇਸ ਚੀਜ਼ ਤੇ ਸੰਗਿਆਨ ਲੈਂਦੇ ਹੋਏ ਇੱਕ ਬਹੁਤ ਹੀ ਵੱਡੀ ਪਹਿਲਕਦਮੀ ਕੀਤੀ ਹੈ, ਜਿਸ ਦੇ ਨਾਲ ਬਟਾਲਾ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਅੱਜ ਤੋਂ ਬਾਅਦ ਲੱਗੇ ਨਹੀਂ ਮਿਲਣਗੇ। ਕੀ ਹੈ ਉਹ ਜਾਣਕਾਰੀ? ਸਾਡੇ ਹੱਥ ਦੇ ਵਿੱਚ ਇੱਕ ਨਗਰ ਨਿਗਮ ਕਮਿਸ਼ਨਰ ਵੱਲੋਂ ਇੱਕ ਆਰਡਰ ਜਾਰੀ ਕੀਤੇ ਗਏ ਹਨ। ਉਹ ਆਰਡਰਾਂ ਦੀ ਕਾਪੀ ਅਸੀਂ ਪੜ੍ਹ ਕੇ ਵੀ ਦਰਸ਼ਕਾਂ ਨੂੰ ਦਿਖਾ ਦਿੰਨੇ ਆ।
ਪਹਿਲੇ ਤੇ ਦੱਸ ਦਈਏ ਕਿ ਇਹ ਆਰਡਰ ਹੋਏ ਹਨ ਅੱਠ ਜਨਵਰੀ ਦੋ ਹਜ਼ਾਰ ਛੱਬੀ ਨੂੰ। ਹੈਲਥ ਸ਼ਾਖਾ ਵਿਖੇ ਸਟਾਫ ਦੀ ਘਾਟ ਨੂੰ ਮੁੱਖ ਰੱਖਦੇ ਹੋਏ ਆਪਣੇ ਕੰਮ ਤੋਂ ਇਲਾਵਾ ਅਗਲੇ ਹੁਕਮਾਂ ਤੱਕ ਸਫਾਈ ਦੇ ਕੰਮ ਨੂੰ ਸੁਚਾਰੀ ਢੰਗ ਨਾਲ ਚਲਾਉਣ ਲਈ ਹੇਠ ਲਿਖੇ ਜੂਨੀਅਰ ਇੰਜੀਨੀਅਰ ਦੇ ਕੰਮਾਂ ਦੀ ਵੰਡ ਕੀਤੀ ਜਾਂਦੀ ਹੈ। ਦੱਸ ਦਈਏ ਦਰਸ਼ਕੋ ਕਿ ਜਿਹੜੇ ਜੂਨੀਅਰ ਇੰਜੀਨੀਅਰ ਬਟਾਲਾ ਦੇ ਵਿੱਚ ਤਿੰਨ ਪਿਛਲੇ ਕੁਝ ਸਮੇਂ ਤੋਂ ਨਵ ਨਿਯੁਕਤ ਹੋਏ ਹਨ, ਉਹਨਾਂ ਦੀ ਜਿਹੜੀ ਡਿਊਟੀ ਲਗਾ ਦਿੱਤੀ ਗਈ ਹੈ ਕੂੜੇ ਦੀ ਲਿਫਟਿੰਗ ਨੂੰ ਲੈ ਕੇ ਅਤੇ ਸਫਾਈ ਸੇਵਕਾਂ ਤੇ ਨਿਗਾਹ ਬਣਾਉਣ ਲਈ ਕਿ ਉਹ ਆਪਣੀ ਡਿਊਟੀ ਜਿਹੜੀ ਹੈ ਪੂਰੀ ਤਨਦੇਹੀ ਅਤੇ ਇਮਾਨਦਾਰੀ ਦੇ ਨਾਲ ਨਿਭਾਉਣ। ਕਿਹੜੇ-ਕਿਹੜੇ ਹਨ ਉਹ ਜੂਨੀਅਰ ਇੰਜੀਨੀਅਰ ਔਰ ਉਹਨਾਂ ਦੀ ਡਿਊਟੀ ਕੀ ਹੈ? ਦੱਸ ਦਈਏ ਕਿ ਆਪਣੇ ਆਪਣੇ ਵਾਰਡ ਅਨੁਸਾਰ ਕੰਮ ਕਰ ਰਹੇ ਸੁਪਰਵਾਈਜ਼ਰ ਅਤੇ ਸਫਾਈ ਸੇਵਕਾਂ ਦੀ ਹਾਜ਼ਰੀ ਚੈੱਕ ਕਰਨ ਅਤੇ ਆਪਣੇ ਵਾਰਡ ਅਨੁਸਾਰ ਪ੍ਰਾਪਤ ਹੋ ਰਹੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨਗੇ। ਦੱਸ ਦਈਏ ਕਿ ਸਭ ਤੋਂ ਪਹਿਲਾ ਕੰਮ ਇਹਨਾਂ ਦਾ ਵਾਰਡਾਂ ਦੇ ਵਿੱਚ ਕੂੜੇ ਦੀ ਸਮੱਸਿਆ ਨੂੰ ਲੈ ਕੇ ਆ ਰਹੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੀ ਜ਼ਿੰਮੇਵਾਰੀ ਵੀ ਇਹਨਾਂ ਦੀ ਹੋਵੇਗੀ। ਉਸ ਤੋਂ ਬਾਅਦ ਅਤੇ ਰੋਜ਼ਾਨਾ ਸਵੇਰੇ ਸ਼ਾਮ ਕੂੜੇ ਦੀ ਲਿਫਟਿੰਗ ਕਰਾਉਣੀ ਯਕੀਨੀ ਬਣਾਉਣਗੇ। ਇਹਨਾਂ ਦਾ ਕੰਮ ਹੋਏਗਾ ਕਿ ਹਰ ਇੱਕ ਵਾਰਡ ਦੇ ਵਿੱਚ ਸਵੇਰੇ ਔਰ ਸ਼ਾਮੀ ਕੂੜੇ ਦੀ ਲਿਫਟਿੰਗ ਨੂੰ ਯਕੀਨੀ ਕਰਾਉਣਾ। ਸਵੱਛ ਭਾਰਤ ਦੇ ਸਾਰੇ ਕੰਮ ਅਤੇ ਕਰਵਾਉਣ ਲਈ ਪਾਬੰਦ ਹੋਣਗੇ। ਮਾਨਯੋਗ ਐਨਜੀਟੀ ਦੁਆਰਾ ਜਾਰੀ ਹਦਾਇਤ ਦੀ ਪਾਲਣਾ ਕਰਨੀ ਯਕੀਨੀ ਬਣਾਈ ਜਾਵੇਗੀ। ਇਸ ਕੰਮ ਵਿੱਚ ਕਿਸੇ ਕਿਸਮ ਦੀ ਅਣਗਹਿਲੀ ਨਾ ਵਰਤੀ ਜਾਵੇ। ਇਹ ਆਰਡਰ ਕੀਤੇ ਗਏ ਹਨ ਨਗਰ ਨਿਗਮ ਕਮਿਸ਼ਨਰ ਬਟਾਲਾ ਵੱਲੋਂ ਔਰ ਇਹਨਾਂ ਵੱਲੋਂ ਸਖਤ ਹਦਾਇਤਾਂ ਇਹ ਵੀ ਕੀਤੀਆਂ ਗਈਆਂ ਹਨ ਕਿ ਸਫਾਈ ਸੇਵਕਾਂ ਦੀ ਹਾਜ਼ਰੀ ਚੈੱਕ ਕਰਨਾ ਵੀ ਯਕੀਨੀ ਕਰਨਗੇ, ਤਾਂ ਕਿ ਹਰ ਇੱਕ ਵਾਰਡ ਦੇ ਵਿੱਚ ਸਫਾਈ ਸੇਵਕ ਪਹੁੰਚ ਕੇ ਆਪਣਾ ਕੰਮ ਕਰ ਰਹੇ ਨੇ ਕਿ ਨਹੀਂ ਕਰ ਰਹੇ, ਇਹ ਵੀ ਜ਼ਿੰਮੇਵਾਰੀ ਇਹਨਾਂ ਤਿੰਨ ਜੂਨੀਅਰ ਇੰਜੀਨੀਅਰ ਦੀ ਹੋਵੇਗੀ, ਮਤਲਬ ਕਿ ਜੇਈਜ਼ ਦੀ। ਤੁਸੀਂ ਸਕਰੀਨ ਦੇ ਉੱਪਰ ਇਹਨਾਂ ਦੇ ਨੰਬਰ ਵੀ ਦੇਖ ਪਾ ਰਹੇ ਹੋਵੋਗੇ। ਕਿ ਇਹ ਵੀ ਦੱਸ ਦਈਏ ਕਿ ਕਿਹੜੇ ਵਾਰਡ ਦੇ ਵਿੱਚ ਕਿਹੜੇ ਜੂਨੀਅਰ ਇੰਜੀਨੀਅਰ ਦੀ ਡਿਊਟੀ ਹੋਏਗੀ। ਸ਼੍ਰੀ ਅਮਨਦੀਪ ਜੂਨੀਅਰ ਇੰਜੀਨੀਅਰ ਵਾਰਡ ਨੰਬਰ ਇੱਕ ਤੋਂ ਸਤਾਰਾਂ ਨੂੰ ਦੇਖਣਗੇ। ਜੀ ਬਿਲਕੁਲ ਧਿਆਨ ਦੇ ਨਾਲ ਸੁਣੋ, ਵਾਰਡ ਨੰਬਰ ਇੱਕ ਤੋਂ ਸਤਾਰਾਂ ਦੇ ਵਸਨੀਕਾਂ ਲਈ ਕਿ ਤੁਹਾਡੇ ਏਰੀਏ ਦੇ ਵਿੱਚ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਹਨ ਔਰ ਸਾਫ਼ ਸਫਾਈ ਦਾ ਕੰਮ ਹੈ ਜਿਹੜਾ ਅਮਨਦੀਪ ਜੂਨੀਅਰ ਇੰਜੀਨੀਅਰ ਵੱਲੋਂ ਯਕੀਨੀ ਬਣਾਉਣ ਦੇ ਹੁਕਮ ਜਾਰੀ ਹੋ ਚੁੱਕੇ ਹਨ। ਔਰ ਦੱਸ ਦਈਏ ਅਠਾਰਾਂ ਨੰਬਰ ਤੋਂ ਛੱਤੀ ਨੰਬਰ ਵਾਰਡ ਤੱਕ ਦੇ ਅੰਕੁਸ਼ ਜੀ ਜੂਨੀਅਰ ਇੰਜੀਨੀਅਰ, ਜਿਨ੍ਹਾਂ ਦਾ ਮੋਬਾਈਲ ਨੰਬਰ ਵੀ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ, ਇਹਨਾਂ ਦੀ ਡਿਊਟੀ ਹੋਏਗੀ ਵਾਰਡ ਨੰਬਰ ਅਠਾਰਾਂ ਤੋਂ ਲੈ ਕੇ ਛੱਤੀ ਦੇ ਵਾਰਡ ਦੇ ਵਿੱਚ ਕਿ ਇਸ ਚੀਜ਼ ਨੂੰ ਯਕੀਨੀ ਬਣਾਇਆ ਜਾਵੇ ਕਿ ਕਿਤੇ ਵੀ ਕੂੜੇ ਦੇ ਢੇਰ ਜਿਹੜੇ ਹਨ ਉਹਨਾਂ ਦੀ ਸਮੇਂ ਸਿਰ ਲਿਫਟਿੰਗ ਹੋਵੇ ਔਰ ਸਫਾਈ ਸੇਵਕਾਂ ਦੇ ਉੱਪਰ ਨਿਗਾਹ ਬਣਾ ਕੇ ਰੱਖਣੀ ਵੀ ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੀ ਹਾਜ਼ਰੀ ਜਿਹੜੀ ਆ ਉਹ ਯਕੀਨੀ ਕੀਤੀ ਜਾਵੇ। ਦੱਸ ਦਈਏ ਕਿ ਯੋਗੇਸ਼ ਜੂਨੀਅਰ ਇੰਜੀਨੀਅਰ ਜੀ, ਜਿਨ੍ਹਾਂ ਦਾ ਨੰਬਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਦੱਸ ਦਈਏ ਸੈਂਤੀ ਨੰਬਰ ਵਾਰਡ ਤੋਂ ਲੈ ਕੇ ਪੰਜਾਹ ਨੰਬਰ ਵਾਰਡ ਤੱਕ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਆਂਦੀ ਹੈ ਕੂੜੇ ਦੇ ਡੰਪਾਂ ਨੂੰ ਲੈ ਕੇ, ਸਾਫ਼ ਸਫਾਈ ਨੂੰ ਲੈ ਕੇ, ਤਾਂ ਤੁਸੀਂ ਸਿੱਧਾ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਨੂੰ ਲਿਖਤੀ ਸ਼ਿਕਾਇਤ ਵੀ ਦੇ ਸਕਦੇ ਹੋ। ਔਰ ਇਹ ਹਰ ਸਮੇਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਣਗੇ। ਇਹਨਾਂ ਦਾ ਕੰਮ ਹੋਏਗਾ ਕਿ ਸਵੇਰੇ ਔਰ ਸ਼ਾਮੀ ਜਿਹੜੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਕੂੜੇ ਦੇ ਡੰਪ ਲੱਗੇ ਹੋਏ ਹਨ, ਉਹਨਾਂ ਦੀ ਲਿਫਟਿੰਗ ਨੂੰ ਇਹਨਾਂ ਨੇ ਯਾਨੀ ਕਿ ਕਰਵਾਉਣਾ ਹੈ ਆਪਣੇ ਜਿਹੜੇ ਸਫਾਈ ਸੇਵਕਾਂ ਕੋ, ਟਰਾਲੀ ਟਰੈਕਟਰ ਵਾਲਿਆਂ ਕੋਲ, ਕਿ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਜਿਹੜੀ ਆ ਇਹਨਾਂ ਦੀ ਹੋਵੇਗੀ। ਸੋ ਕਿਤੇ ਨਾ ਕਿਤੇ ਇਸ ਪਹਿਲ ਕਦਮੀ ਦੇ ਨਾਲ ਤਾਰੀਫ ਕਰਨੀ ਤੇ ਬਣਦੀ ਹੈ ਕਮਿਸ਼ਨਰ ਨਗਰ ਨਿਗਮ ਬਟਾਲਾ ਦੀ, ਜੋ ਉਹਨਾਂ ਨੇ ਤਿੰਨ ਜੂਨੀਅਰ ਇੰਜੀਨੀਅਰ ਦੀ ਡਿਊਟੀ ਲਗਾ ਦਿੱਤੀ ਹੈ ਕੂੜੇ ਦੀ ਲਿਫਟਿੰਗ ਵਾਸਤੇ ਔਰ ਸਾਫ਼ ਸਫਾਈ ਦਾ ਧਿਆਨ ਰੱਖਣ ਵਾਸਤੇ। ਔਰ ਪਿਛਲੇ ਕਾਫੀ ਜਿਸ ਤਰ੍ਹਾਂ ਕਿ ਤੁਸੀਂ ਚਰਚਾ ਦੇ ਵਿੱਚ ਸੁਣਿਆ ਹੋਵੇਗਾ ਔਰ ਅਕਸਰ ਖਬਰਾਂ ਵੀ ਲੱਗਦੀਆਂ ਰਹੀਆਂ ਹਨ ਕਿ ਸਫਾਈ ਸੇਵਕ ਪੰਜਾਹ ਤੋਂ ਵੱਧ ਜੋ ਕਿ ਜ਼ਿਆਦਾਤਰ ਡਿਊਟੀ ਤੋਂ ਗੈਰ ਹਾਜ਼ਰ ਪਾਏ ਜਾਂਦੇ ਸਨ, ਉਹਨਾਂ ਤੇ ਵੀ ਖਾਸ ਕਰਕੇ ਇਹਨਾਂ ਦੀ ਨਿਗਾਹ ਰਹੇਗੀ ਕਿ ਸਫਾਈ ਸੇਵਕ ਪ੍ਰੋਪਰ ਆਪਣੀ ਡਿਊਟੀ ਦੇ ਸਮੇਂ ਸਿਰ ਆ ਕੇ ਆਪਣੀ ਡਿਊਟੀ ਨਿਭਾਣ। ਸੋ ਇਸ ਪਹਿਲ ਕਦਮੀ ਦੇ ਨਾਲ ਜੋ ਕਮਿਸ਼ਨਰ ਨਗਰ ਨਿਗਮ ਬਟਾਲਾ ਵੱਲੋਂ ਕੀਤੀ ਗਈ ਹੈ, ਇਸ ਦੇ ਨਾਲ ਕਿਤੇ ਨਾ ਕਿਤੇ ਬਟਾਲਾ ਦੇ ਵਿੱਚ ਜਿਹੜੀ ਆ ਉਹ ਸਾਫ਼ ਸਫਾਈ ਜ਼ਰੂਰ ਦੇਖਣ ਨੂੰ ਮਿਲੇਗੀ, ਸਾਫ਼ ਸੁਥਰਾ ਵਾਤਾਵਰਣ ਦੇਖਣ ਨੂੰ ਮਿਲੇਗਾ ਔਰ ਬਟਾਲਾ ਦੇ ਲੋਕਾਂ ਨੂੰ ਕੂੜੇ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ। ਸੋ ਇੱਕ ਬਹੁਤ ਵੱਡੀ ਜਾਣਕਾਰੀ ਜਿਹੜੀ ਅਸੀਂ ਤੁਹਾਡੇ ਰੂਬਰੂ ਕੀਤੀ ਹੈ, ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਵੀ ਮਿਲ ਰਹੇ ਹਨ। ਸੋ ਹੁਣ ਸ਼ਾਇਦ ਆਪਾਂ ਕਹਿ ਸਕਦੇ ਹਾਂ, ਵਿਸ਼ਵਾਸ ਰੱਖ ਸਕਦੇ ਹਾਂ ਕਿ ਬਟਾਲਾ ਦੇ ਵਿੱਚ ਹੁਣ ਕੂੜੇ ਦੇ ਡੰਪਾਂ ਨੂੰ ਲੈ ਕੇ ਪਹਿਲੇ ਵਾਂਗ ਯਾਨੀ ਕਿ ਆਪਾਂ ਕਹਿ ਦਈਏ ਕਿ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ ਔਰ ਬਟਾਲਾ ਤੁਹਾਨੂੰ ਸਾਫ਼ ਸੁਥਰਾ ਮਿਲੇਗਾ। ਸੋ ਇਸ ਤਰ੍ਹਾਂ ਦੀ ਜਾਣਕਾਰੀ ਲਈ ਔਰ ਨਵੀਂ ਅਪਡੇਟ ਲਈ ਜੁੜੇ ਰਹੋ ON FACT NEWS ਦੇ ਨਾਲ। ਮੈਂ ਰਮੇਸ਼ ਬਹਿਲ, ਧੰਨਵਾਦ।